ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਅਸੀਂ ਪੰਜਾਬ ਦੇ ਕਿਸਾਨਾਂ ਲਈ ਸਿਹਤ ਬੀਮਾ ਯੋਜਨਾ ਜੋ ਚੱਲ ਰਹੀ ਹੈ, ਉਹਦੀ ਗੱਲਬਾਤ ਕਰਨ ਜਾ ਰਹੇ ਹਾਂ। ਇਹ ਯੋਜਨਾ ਕੀ ਹੈ, ਕਿਵੇਂ ਇਸ ਦਾ ਲਾਭ ਲਿਆ ਜਾ ਸਕਦਾ, ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਵੇਖਣਾ। ਔਰ ਸਰਕਾਰ ਨੇ ਇੱਕ ਨਵੀਂ ਪਹਿਲ ਕੀਤੀ ਹੈ ਇਸ ਯੋਜਨਾ ਦੇ ਤਹਿਤ, ਉਹ ਕੀ ਪਹਿਲ ਹੈ, ਉਹਦੀ ਜਾਣਕਾਰੀ ਵੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ। ਅਸੀਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਆਯੁਸ਼ਮਾਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਹੈ, ਜਿਹਦੇ ਤਹਿਤ ਜਿਹੜੇ ਰਾਸ਼ਨ ਕਾਰਡ ਧਾਰਕ ਪਰਿਵਾਰ ਹੈ, ਉਹ ਵਾਲੇ ਪਰਿਵਾਰ, ਜੇ ਫਾਰਮ ਨਾਲ ਜਿਨ੍ਹਾਂ ਕਿਸਾਨਾਂ ਨੇ ਫਸਲਾਂ ਵੇਚੀਆਂ ਉਹ ਵਾਲੇ ਕਿਸਾਨ, ਛੋਟੇ ਵਪਾਰੀ, ਉਸਾਰੀ ਕਿਰਤੀ ਤੇ ਪੱਤਰਕਾਰ ਵੀਰ, ਉਹਨਾਂ ਨੂੰ 5 ਲੱਖ ਰੁਪਏ ਤੱਕ ਦੇ ਬੀਮੇ ਦੀ ਸਹੂਲਤ ਹੈ। 5 ਲੱਖ ਰੁਪਏ ਦੇ ਇਲਾਜ ਦੇ ਸਹੂਲਤ ਹੈ। ਇੱਕ ਬੀਮਾ ਕਰਵਾਇਆ ਹੋਇਆ ਸਰਕਾਰ ਨੇ, ਤੇ ਇਹ ਸਹੂਲਤ ਤੁਸੀਂ ਕਿਵੇਂ ਲੈ ਸਕਦੇ ਹੋ? ਖਾਸ ਕਰਕੇ ਬਹੁਤ ਸਾਰੇ ਕਿਸਾਨ ਭਰਾ ਇਸ ਬਾਰੇ ਜਾਣਕਾਰੀ ਨਹੀਂ ਰੱਖਦੇ, ਤਾਂ ਉਸ ਲਈ ਇਹ ਬਹੁਤ ਉਪਯੋਗੀ ਜਾਣਕਾਰੀ ਹੋਣ ਵਾਲੀ ਹੈ। ਵੈਸੇ ਤੇ ਸਾਰੇ ਵਰਗਾਂ ਲਈ, ਜਿਨ੍ਹਾਂ ਦੇ ਉੱਪਰ ਮੈਂ ਨਾਮ ਦੱਸਿਆ, ਉਹਨਾਂ ਲਈ ਹੈ, ਪਰ ਆਪਾਂ ਅੱਜ ਦੀ ਇਹ ਵੀਡੀਓ ਖਾਸ ਕਰਕੇ ਕਿਸਾਨ ਵੀਰਾਂ ਦੇ ਪੁਆਇੰਟ ਆਫ View ਤੋਂ ਬਣਾ ਰਹੇ ਹਾਂ। ਬੇਨਤੀ ਹੈ ਕਿ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਥੇ ਅਸੀਂ ਇਸੇ ਤਰ੍ਹਾਂ ਦੀ ਕਿਸਾਨ ਉਪਯੋਗੀ, ਖੇਤੀਬਾੜੀ ਨਾਲ ਸੰਬੰਧਿਤ ਜਾਂ ਕਿਸਾਨਾਂ ਨਾਲ ਸੰਬੰਧਿਤ ਜਿਹੜੀਆਂ ਵੀਡੀਓ ਜਾਂ ਜਾਣਕਾਰੀਆਂ ਜਾਂ ਸਰਕਾਰੀ ਸਕੀਮਾਂ, ਉਹਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੋਸਤੋ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦਾ ਇੱਕ ਵਿਸ਼ੇਸ਼ ਤਰਜੀਹੀ ਖੇਤਰ ਹੈ ਸਿਹਤ ਅਤੇ ਸਿੱਖਿਆ, ਔਰ ਉਸੇ ਸਿਹਤ ਖੇਤਰ ਦੇ ਵਿੱਚ ਸਰਕਾਰ ਨੇ ਹੁਣ ਇੱਕ ਨਵੀਂ ਮੋਬਾਈਲ ਐਪਲੀਕੇਸ਼ਨ ਲਾਂਚ ਕੀਤੀ ਹੈ। ਇਸ ਐਪਲੀਕੇਸ਼ਨ ਦੇ ਨਾਲ ਜਿਹੜੀ ਸਿਹਤ ਬੀਮਾ ਯੋਜਨਾ ਹੈ, ਉਹਦੇ ਵਿੱਚ ਤੁਹਾਡਾ ਨਾਂ ਹੈ ਜਾਂ ਨਹੀਂ, ਇਹ ਤੁਸੀਂ ਘਰ ਬੈਠੇ ਹੀ ਜਾਂਚ ਕਰ ਸਕਦੇ ਹੋ। ਸੋ ਆਪਾਂ ਇਹ ਮੋਬਾਈਲ ਐਪਲੀਕੇਸ਼ਨ ਕੀ ਹੈ, ਇਹਨੂੰ ਕਿਵੇਂ ਵਰਤਣਾ ਹੈ, ਇਹਦੇ ਬਾਰੇ ਜਾਣਕਾਰੀ ਦੇਣ ਤੋਂ ਪਹਿਲਾਂ ਇਹ ਦੱਸ ਦਈਏ ਕਿ ਹੈਲਥ ਬੀਮਾ ਸਕੀਮ ਹੈ ਕੀ। ਹੈਲਥ ਬੀਮਾ ਸਕੀਮ ਦੇ ਵਿੱਚ 5 ਲੱਖ ਰੁਪਏ ਦਾ ਇਲਾਜ ਇੱਕ ਪਰਿਵਾਰ ਇੱਕ ਸਾਲ ਵਿੱਚ ਕਰਵਾ ਸਕਦਾ ਹੈ। ਇਹਦੇ 'ਚ ਜਿਹੜੇ ਵੀ ਮਹੱਤਵਪੂਰਨ ਮਹਿੰਗੇ ਇਲਾਜ ਹੁੰਦੇ ਆ, ਉਸ ਤਰ੍ਹਾਂ ਦੇ 1579 ਪੈਕੇਜ ਇਹਦੇ ਵਿੱਚ ਸ਼ਾਮਲ ਹੈ। ਜਿਵੇਂ ਇੱਕ ਚੀਜ਼ ਦੇ ਇਲਾਜ ਨੂੰ ਉਹਨਾਂ ਨੇ ਇੱਕ ਪੈਕੇਜ ਕਹਿਤਾ, ਤਾਂ ਉਸ ਤਰ੍ਹਾਂ ਦੇ 1579 ਪ੍ਰਕਾਰ ਦੇ ਇਲਾਜ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ। ਇਹਦੇ ਵਿੱਚ ਜਿਵੇਂ ਕੋਈ ਡੇ ਕੇਅਰ ਸਰਜਰੀ ਹੈ ਜਾਂ ਤੁਹਾਨੂੰ ਹਸਪਤਾਲ ਵਿੱਚ ਭਰਤੀ ਹੋ ਕੇ ਜਿਹੜਾ ਇਲਾਜ ਕਰਾਉਣੇ ਹੋ, ਤਾਂ ਉਸ ਵੇਲੇ ਇਹਦੇ 'ਚੋਂ ਭਰਪਾਈ ਕੀਤੀ ਜਾਂਦੀ ਹੈ। ਹਸਪਤਾਲ 'ਚ ਅਗਰ ਭਰਤੀ ਹੋ ਕੇ ਸਾਨੂੰ ਇਲਾਜ ਕਰਾਉਣਾ ਪੈਂਦਾ, ਤਾਂ 3 ਦਿਨ ਪਹਿਲਾਂ ਤੋਂ ਲੈ ਕੇ ਤੇ 15 ਦਿਨ ਬਾਅਦ ਤੱਕ ਦੀ ਜਿਹੜੀਆਂ ਦਵਾਈਆਂ ਦਾ ਖਰਚਾ ਹੈ, ਉਹ ਵੀ ਇਹਦੇ ਵਿੱਚ ਕਵਰ ਹੁੰਦਾ ਹੈ ਇਸ ਸਕੀਮ ਦੇ ਤਹਿਤ, ਔਰ 5 ਲੱਖ ਰੁਪਏ ਤੱਕ ਦਾ ਇਹਦੇ ਵਿੱਚ ਲਾਭ, ਮਤਲਬ ਸਕੀਮ ਦੇ ਤਹਿਤ ਇਲਾਜ ਕਰਵਾ ਸਕਦੇ ਆ ਮੁਫਤ। ਦੂਜੀ ਗੱਲ, ਇਹਦੇ ਵਿੱਚ ਸਰਕਾਰੀ ਹਸਪਤਾਲ ਵੀ ਹੈਗੇ ਤੇ ਪ੍ਰਾਈਵੇਟ ਹਸਪਤਾਲ ਵੀ ਹੈਗੇ ਆ, ਤਾਂ ਉੱਥੋਂ ਤੁਸੀਂ ਇਹ ਇਲਾਜ ਕਰਵਾ ਸਕਦੇ ਹੋ ਜਿਹੜੇ ਬੰਦਿਆਂ ਦਾ ਇਹ ਸਕੀਮ ਦੇ ਵਿੱਚ ਨਾਂ ਹੋਵੇ ਤੇ ਉਹਨਾਂ ਦਾ ਕਾਰਡ ਬਣਿਆ ਹੋਵੇ। ਹੁਣ ਆਪਾਂ ਗੱਲ ਕਰ ਰਹੇ ਹਾਂ ਕਿਸਾਨਾਂ ਦੀ, ਤਾਂ ਸਰਕਾਰ ਨੇ 5,58,000 ਕਿਸਾਨ ਪਰਿਵਾਰਾਂ ਦਾ ਇਸ ਸਕੀਮ ਤਹਿਤ ਬੀਮਾ ਕਰਵਾਇਆ ਹੋਇਆ, ਜਿਹਦੇ ਤਹਿਤ ਉਹ ਕਿਸਾਨ ਪਰਿਵਾਰ 5 ਲੱਖ ਰੁਪਏ ਤੱਕ ਦਾ ਇੱਕ ਸਾਲ ਦੇ ਵਿੱਚ ਆਪਣੇ ਪਰਿਵਾਰ ਲਈ ਇਲਾਜ ਦੀ ਸਹੂਲਤ ਲੈ ਸਕਦੇ ਆ। ਪਰ ਆਮ ਤੌਰ ਤੇ ਕਿਸਾਨ ਵੀਰਾਂ ਨੂੰ ਇਸ ਸੰਬੰਧੀ ਜਾਣਕਾਰੀ ਨਹੀਂ ਕਿ ਉਹਨਾਂ ਦਾ ਇਸ ਸੂਚੀ ਵਿੱਚ ਨਾਮ ਹੈ ਜਾਂ ਨਹੀਂ ਹੈ, ਜੇ ਹੈ ਤਾਂ ਉਹ ਕਿਵੇਂ ਚੈੱਕ ਕਰ ਸਕਦੇ ਆ। ਤਾਂ ਉਸੇ ਚੀਜ਼ ਨੂੰ ਹੁਣ ਜਿਹੜੀ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਬੜਾ ਸੌਖਾ ਕਰ ਦਿੱਤਾ ਹੈ। ਇੱਕ ਐਪਲੀਕੇਸ਼ਨ ਬਣਾ ਦਿੱਤੀ ਹੈ ਉਹਨਾਂ ਨੇ, ਸਟੇਟ ਹੈਲਥ ਏਜੰਸੀ ਪੰਜਾਬ। ਤੁਸੀਂ ਆਪਣੇ ਐਂਡਰੋਇਡ ਫੋਨ ਤੇ ਜਾ ਕੇ, ਪਲੇ ਸਟੋਰ ਤੇ ਜਾ ਕੇ ਸਰਚ ਕਰਨਾ ਹੈ ਸਟੇਟ ਹੈਲਥ ਏਜੰਸੀ ਪੰਜਾਬ। ਇਹ ਜਿਹੜੀ ਮੋਬਾਈਲ ਐਪਲੀਕੇਸ਼ਨ ਹੈ, ਇੱਥੋਂ ਜਦੋਂ ਤੁਸੀਂ ਇਸ ਨੂੰ ਡਾਊਨਲੋਡ ਕਰ ਲਓਗੇ ਤਾਂ ਇਹਦੇ ਵਿੱਚ ਤੁਸੀਂ ਇਹ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਨਾਂ ਉਸ ਬੀਮਾ ਸੂਚੀ ਵਿੱਚ ਹੈ ਜਾਂ ਨਹੀਂ ਹੈ। ਤੋ ਜਿਨ੍ਹਾਂ ਦੇ ਉਹ ਕਾਰਡ ਬਣੇ ਹੋਣਗੇ, ਉਹਨਾਂ ਦੀ ਡਿਟੇਲ ਸ਼ੋ ਹੋ ਜਾਏਗੀ। ਤੇ ਉਸ ਤੋਂ ਬਾਅਦ ਤੁਸੀਂ ਜਿਹੜੀ ਆਪਣੇ ਕਾਮਨ ਸਰਵਿਸ ਸੈਂਟਰ ਜਾਂ ਸੇਵਾ ਕੇਂਦਰ ਤੋਂ ਇੱਕ ਈ ਕਾਰਡ ਜ਼ਰੂਰ ਬਣਵਾਉਣਾ ਹੁੰਦਾ, ਤਾਂ ਕਿ ਉਹ ਕਾਰਡ ਵਿਖਾ ਕੇ ਹੀ ਤੁਹਾਨੂੰ ਹਸਪਤਾਲ ਤੋਂ ਜਿਹੜੀ ਸਹੂਲਤ ਹੈ ਮਿਲਦੀ ਹੈ। ਤੋ ਇਹ ਐਪ ਹੈਗੀ ਸਟੇਟ ਹੈਲਥ ਏਜੰਸੀ ਪੰਜਾਬ, ਪੰਜਾਬ ਸਰਕਾਰ ਦੀ ਸਰਕਾਰੀ ਐਪ ਹੈਗੀ ਹੈ, ਐਂਡਰੋਇਡ ਫੋਨ ਤੇ ਇਹ ਚੱਲਦੀ ਹੈ, ਜਿੱਥੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਜੇ ਫਾਰਮ ਦੇ ਆਧਾਰ ਤੇ ਬੀਮੇ ਵਾਲੀ ਇਸ ਸੂਚੀ ਵਿੱਚ ਨਾਮ ਹੈ ਜਾਂ ਨਹੀਂ। ਤੁਸੀਂ ਹੋਰ ਕੋਈ ਉਹਦਾ ਪ੍ਰੀਮੀਅਮ ਨਹੀਂ ਪੇ, ਪ੍ਰੀਮੀਅਮ ਸਰਕਾਰ ਪੇ ਕਰ ਚੁੱਕੀ ਹੈਗੀ ਹੈ ਤੁਹਾਡੇ ਬਿਹਾਫ ਤੇ, ਤਾਂ ਉਹ ਇੱਕ ਅੱਛੀ ਸਹੂਲਤ ਹੈਗੀ ਆ। ਔਰ ਪੂਰੇ ਪੰਜਾਬ 'ਚ ਇਸ ਸਕੀਮ ਦੇ ਤਹਿਤ 45 ਲੱਖ ਪਰਿਵਾਰ ਸ਼ਾਮਲ ਹੈ, ਜਿਹਦੇ ਚੋਂ 5.58 ਲੱਖ ਯਾਨੀ 5,58,000 ਕਿਸਾਨ ਪਰਿਵਾਰ ਹੈ। ਤੁਸੀਂ ਵਿਸ਼ੇਸ਼ ਤੌਰ ਤੇ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਐਪ ਤੇ ਤੁਸੀਂ ਚੈੱਕ ਕਰ ਸਕਦੇ ਹੋ। ਸਟੇਟ ਹੈਲਥ ਏਜੰਸੀ ਪੰਜਾਬ ਨਾਂ ਦੀ ਐਪ ਗੂਗਲ ਪਲੇ ਸਟੋਰ ਤੋਂ ਡਾਊਨਲੋਡ ਕਰ ਲਓ ਆਪਣੇ ਮੋਬਾਈਲ ਦੇ ਵਿੱਚ, ਤੇ ਉਹਦੇ 'ਚ ਫਿਰ ਤੁਸੀਂ ਇਹ ਆਪਣਾ ਡਾਟਾ ਚੈੱਕ ਕਰ ਸਕਦੇ ਹੋ ਕਿ ਤੁਸੀਂ ਉਹਦੇ ਵਿੱਚ ਹੈਗੇ ਹੋ ਜਾਂ ਨਹੀਂ ਆ। ਔਰ ਇਸ ਤੋਂ ਬਿਨਾਂ ਹੋਰ ਜਾਣਕਾਰੀ ਲਈ ਹੈਲਪਲਾਈਨ ਨੰਬਰ ਹੈ ਸਿਹਤ ਮਹਿਕਮੇ ਦਾ 104, ਉਸ ਨੰਬਰ ਤੇ ਵੀ ਕਾਲ ਕਰ ਸਕਦੇ ਹੋ 104 ਤੋਂ, ਇੱਥੇ ਵੀ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੈਗੇ ਹੋ। ਸੋ ਇਹ ਇੱਕ ਤੁਹਾਡੇ ਨਾਲ ਜਾਣਕਾਰੀ ਅਸੀਂ ਸਾਂਝੀ ਕੀਤੀ ਹੈ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਨਾਲ ਦੀ ਨਾਲ ਇਹ ਵੀ ਬੇਨਤੀ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਇੱਥੇ ਅਸੀਂ ਕਿਸਾਨਾਂ ਲਈ ਜਾਂ ਖੇਤੀ ਨਾਲ ਸੰਬੰਧਿਤ ਜਿਹੜੀ ਜਾਣਕਾਰੀਆਂ ਉਹ ਸ਼ੇਅਰ ਕਰਦੇ ਹਾਂ। ਤੁਹਾਡਾ ਬਹੁਤ ਧੰਨਵਾਦ।